ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਬਾਰੇ ਦੀ ਅਹਿਮ ਖਬਰ ਜਿਹੜੀ ਹੈ ਪਠਾਨਕੋਟ ਤੋਂ ਸਾਹਮਣੇ ਆ ਰਹੀ ਜਿੱਥੇ ਪਠਾਨਕੋਟ ਦੇ ਵਿੱਚ ਪਤੀ ਵੱਲੋਂ ਆਪਣੀ ਹੀ ਪਤਨੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਮਾਮਲਾ ਜੋ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਪਤੀ ਵੱਲੋਂ ਬੜੀ ਬੇਰਹਿਮੀ ਦੇ ਨਾਲ ਤੇਜ਼ ਤਲ ਹਥਿਆਰਾਂ ਦੇ ਨਾਲ ਚੜ੍ਹਿਆ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ লাশ ਨੂੰ ਕਬਜ਼ੇ ਵਿੱਚ ਲੈ ਕੇ ਜੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤਾਂ ਦੱਸੀਏ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਤਾਜਪੁਰ ਵੇਖੇ ਜਿਹੜੇ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਜਦੋਂ ਪਿੰਡ ਦੇ ਹੀ ਇੱਕ ਸਖਸ਼ ਵੱਲੋਂ ਇੱਕ ਮਾਮਲੀ ਜੀ ਗੱਲ ਨੂੰ ਲੈ ਕੇ ਤਕਰਾਰ ਚੱਲਦੇ ਹੋਏ ਗੁੱਸੇ ਦੇ ਵਿੱਚ ਆ ਕੇ ਤੇਜ਼ ਤਾਰ ਹਥਿਆਰਾਂ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਜਿਸ ਨੂੰ ਜ਼ਖਮੀ ਹਾਲਾਤ ਦੇ ਵਿੱਚ ਸਥਾਨਕ ਲੋਕਾਂ ਨੇ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਿੱਥੇ ਡਾਕਟਰਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਨਿੱਜੀ ਹਸਪਤਾਲ ਦੇ ਡਾਕਟਰ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ লাশ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਇਹ ਸਰਕਾਰੀ ਹਸਪਤਾਲ ਪੋਸਟਮਾਰਟਮ ਲਈ ਪੀਸ ਦਿੱਤਾ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ ਇਸ ਬਾਰੇ ਵਧੇਰੇ ਜਾਣਕਾਰੀ ਇਹ ਦਿੰਦੇ ਹੋਏ ਥਾਣਾ ਡਿਵੀਜ਼ਨ ਨੰਬਰ ਦੇ ਦੋ ਪਰਿਵਾਰੀ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸਵੇਰੇ ਹੀ ਸੂਚਨਾ ਮਿਲੀ ਸੀ ਮਹਿਲਾ ਆ ਜਿਸ ਦੇ ਸਿਰ ਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਉਸ ਦੀ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਗਿਆ ਹੋਰ ਕੀ ਕੁਝ ਇਸ ਪੂਰੇ ਮਾਮਲੇ ਵਿੱਚ ਐਸ ਐਚ ਓ ਵੱਲੋਂ ਕਿਹਾ ਗਿਆ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਆ ਅੱਜ ਸਵੇਰੇ ਕਰੀਬ 9:00 ਵਜੇ ਰੰਧਾਵਾ ਹਸਪਤਾਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸविता ਦੇਵੀ ਹੈਗਾ ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ ਇਸ ਔਰਤ ਦੇ ਉੱਤੇ ਇੱਕ ਤੇਜ਼ਦਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ ਜਿਸ ਦੇ ਕਰਕੇ ਕੀ ਦੀ ਮੌਤ ਹੋ ਗਈ ਸੀ ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ ਪਿਤਾ ਭਰਾ ਸੋਨ ਲਾਲ ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ ਉਹ ਇਸੇ ਔਰਤ ਦਾ ਹਸਬੰਡ ਹੈਗਾ ਜਿਹਦਾ ਨਾਮ ਕੀ ਬਲਰਾਮ ਹੈਗਾ ਉੰਨਾ ਉਹੋ ਤੇ ਅਲਿਗੇਸ਼ਨ ਲਾਏ ਨੇ ਕਿ ਬਲਰਾਮ ਨੇ ਹੀ ਤੇਜ ਤਰ੍ਹਾਂ ਹਥਿਆਰ ਨਾਲ ਹੁੰਦੀ ਭੈਣ ਦਾ ਕਤਲ ਕੀਤਾ ਜਿਹਦੇ ਕਰਕੇ ਕਿ ਇਹਦੇ ਜਿਹੜਾ ਬਲਰਾਮ ਜਿਹੜਾ ਲੜਕੀ ਦਾ ਪਤੀ ਹੈਗਾ ਇਹਦੇ ਖਿਲਾਫ 103 ਬੀ ਐਨ ਐਸ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ ਕਿਸੇ ਤਰੀਕੂ ਲੈ ਕੇ ਜਿਹੜਾ ਮਾਤੇ ਲੜਾਈ ਝਗੜਾ ਹੋਇਆ ਹੈਗਾ ਮਾਰਿਆ ਬਲਰਾਮ ਜਿਹੜਾ ਹੈਗਾ ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ ਉਹ ਤਫਤੀਸ਼ ਵਿੱਚ ਸਮਣੇ ਆ ਜਾਣਗੇ ਮੇਰੇ ਸਿਸਟਰ ਲੱਗਦੇ ਸੱਤਾ ਦੇਵੀ ਨਾਂ ਆਖੇ ਦਾ ਕੀ ਗੱਲਬਾਤ ਰਹੀ ਗੱਲਬਾਤ ਆ ਲੜਾਈ ਹੋਈ ਆ ਮੈਨੂੰ ਫੋਨ ਗਿਆ ਮੈਂ ਕਿਹਾ ਚੱਲ ਮਾਰਨਾ ਹੁਣੇ ਮੈਂ ਜਉ ਨੂੰ ਆਇਆ ਉਹਨੂੰ ਦੁਨੀਆ ਉੱਜੜ ਗਈ ਤੇ ਮੈਂ ਕੀ ਕਰਾਂਗਾ ਇਸ ਤਰ੍ਹਾਂ ਕਿੱਥੇ ਘਾਟ ਮਾਰਿਆ ਸੱਚ ਉਹਨੂੰ ਕਿਹਨੇ ਮਾਰਿਆ ਉਹਦੇ ਘਰ ਵਾਲੇ ਵੱਲੋਂ ਕੋਈ ਲੜਾਈ ਝਗੜਾ ਸੀ ਕਿਸੇ ਨੂੰ ਲੈ ਕੇ ਕੱਲ ਦੀ ਕੋਈ ਲੜਾਈ ਨਹੀਂ ਕੱਲ ਅਸੀਂ ਆਏ ਹੋਏ ਸੀ ਤੇ ਕੋ ਬੜੇ ਵਧੀਆ ਸ਼ਾਂਤ ਨਾ ਰਹਿੰਦੇ ਸੂਰੇ 5 ਵੇ ਇਹਨਾਂ ਜਦੋਂ ਫੋਨ ਕੀਤਾ ਉਹ ਕਹਿੰਦੀ ਭਾਜੀ ਮੈਨੂੰ ਬਚਾ ਲਓ ਮੈਂ ਥੋੜਾ ਇਧਰ ਨੂੰ ਤੇ ਮੇਰੇ ਅੰਦਰ ਨੂੰ ਦੁਨੀਆ ਉਜੜ ਗਈ ਪਾ ਕਿੰਨੇ ਕੁ ਚਿਰ ਆਇਆ ਸ਼ਾਦੀ ਹੋਇਆ ਨੇ 14 ਚ ਹੋਇਆ ਵਿਆਹ ਉਹਨਾਂ ਦਾ ਤੇ ਕਿੰਨੇ ਕੁ ਬੱਚੇ ਹੋ ਗਏ ਉਹਨਾਂ ਦੇ ਬੱਚੇ ਤਿੰਨ ਬੱਚੇ ਆ 5 ਸਾਲ 5 ਮਹੀਨਿਆਂ ਦਾ ਮੁੰਡਾ ਛੋਟਾ ਦੋ ਬੇਟੀਆਂ ਵੱਡੀਆਂ ਪਹਿਲਾਂ ਵੀ ਮਾਰ ਕੱਲ ਵੀ ਮਾਰਦਾ ਸੀ ਪਹਿਲਾਂ ਜਦੋਂ ਬੱਚਾ ਬੱਚੀ ਕੋਈ ਨਹੀਂ ਸੀ ਉਦੋਂ ਮਾਰਦਾ ਰਿਆ ਤੇ ਕੁੜੀ ਹਰਦਣਾ ਸ਼ੇਰ ਹੀ ਨਹੀਂ ਕਰਦੀ ਜੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮੋਢਲ ਵਧੀਆ ਰਹਿਣ ਲੱਗ ਪਿਆ ਆਪਾਂ ਚੋ ਭਰੋਲੇ ਦਾ ਕੀ ਨਾਮ ਹੈ ਬਲਰਾਮ ਕੀ ਕੰਮ ਕਰਦੇ ਹੋ ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਹਾ ਕਿਹੜੀ ਜਗ੍ਹਾ ਅਕਾਲਗੜੀ ਪੈਂਦਾ ਕੀ ਮੰਗ ਕਰਦੇ ਕੋਸ਼ਾ ਸਾਨੂੰ ਸਾਥੂ ਦੇ ਅਨਸਾਰ ਚਾਹੀਦਾ ਜੀ